ਇੱਕ ਪੁਰਾਣੀ ਥੇਹ ਉੱਤੇ ਵਸਿਆ ਪਿੰਡ ਅਟਾਰੀ, ਉੱਥੋਂ ਦੇ ਵਸਨੀਕ ਅਟਾਰੀ ਵਾਲੇ ਤੇ ਇਸ ਪਿੰਡ ਦਾ ਯੋਧਾ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ ਸਿੱਖ ਇਤਿਹਾਸ ਵਿੱਚ ਚਮਕਦਾ ਹੀਰਾ ਹੈ।
Fateh Punjab ਚੈਨਲ ਦੇਖ ਰਹੇ ਦਰਸ਼ਕਾਂ ਦਾ ਅਸੀਂ ਹਾਰਦਿਕ ਸਵਾਗਤ ਕਰਦੇ ਹਾਂ। 10 ਫਰਵਰੀ ਅਟਾਰੀ ਵਿਖੇ ਮਹਾਨ ਸ਼ਹੀਦ ਜਰਨੈਲ ਸ਼ਾਮ ਸਿੰਘ ਅਟਾਰੀ ਦੀ ਯਾਦ ਵਿੱਚ ਮਨਾਏ ਜਾ ਰਹੇ ਮੇਲੇ ਬਾਰੇ ਆਓ ਜਾਣਕਾਰੀ ਲੈਂਦੇ ਹਾਂ।
ਦੱਸੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਹਰਪ੍ਰੀਤ ਸਿੰਘ ਸਿੱਧੂ, ਜਨਰਲ ਸੈਕਟਰੀ, ਜਨਰਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲਾ। ਅਸੀਂ ਇੱਥੇ ਹਰ ਸਾਲ ਇਹਨਾਂ ਸ਼ਹੀਦਾਂ ਦਾ, ਜਰਨੈਲ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾਉਂਦੇ ਹਾਂ ਜੀ। ਇਹ ਇਹਨਾਂ ਦਾ 178ਵਾਂ ਸ਼ਹੀਦੀ ਦਿਹਾੜਾ ਹੈ। ਹਰ ਸਾਲ ਇਹਨੂੰ ਅਸੀਂ ਸਮੂਹ ਇਲਾਕੇ ਵੱਲੋਂ, ਟਰਸਟ ਵੱਲੋਂ ਬੜੀ ਧੂਮ-ਧਾਮ ਨਾਲ ਮਨਾਉਂਦੇ ਹਾਂ ਜੀ। ਇਸ ਦਿਨ ਸਪੋਰਟਸ ਦੀਆਂ ਇਵੈਂਟ ਹੁੰਦੀਆਂ ਆ ਜੀ। ਹਰ ਸਾਲ ਅਸੀਂ ਹਰ ਮੌਜੂਦਾ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਤੇ ਸਾਨੂੰ ਸਾਲ ਬਾਈ ਸਾਲ ਰਾਜ ਪੱਧਰ ਦੀ ਇੱਥੇ ਪਰਮਿਸ਼ਨ ਮਿਲਦੀ ਹੈ ਜੀ। ਇੱਥੇ ਸਾਰੇ ਪੰਜਾਬ ਲੈਵਲ ਦੇ, ਈਵਨ ਨੈਸ਼ਨਲ ਲੈਵਲ ਦੇ ਰੈਸਲਰਸ ਆਉਂਦੇ ਆ ਜੀ। ਸਾਰਾ ਇਲਾਕਾ ਹੁੰਮ ਹੁਮਾ ਕੇ ਪਹੁੰਚਦਾ ਤੇ ਇਹਨੂੰ ਅਸੀਂ ਹਰ ਸਾਲ ਸੈਲੀਬ੍ਰੇਟ ਕਰਦੇ ਹਾਂ। 10 ਫਰਵਰੀ 1846 ਨੂੰ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਸਭਰਾਵਾਂ ਦੀ ਜੰਗ ਦੇ ਵਿੱਚ ਅੰਗਰੇਜ਼ਾਂ ਦੇ ਨਾਲ ਯੁੱਧ ਕਰਦੇ ਹੋਏ ਸ਼ਹੀਦ ਹੋਏ ਸੀ। ਇਹ ਵਾਲੀ ਜੰਗ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਉਹਨਾਂ ਨੇ ਜਿੱਤ ਲਈ ਸੀ ਜੀ। ਤੇ ਉਸ ਟਾਈਮ ਦੇ ਵਿੱਚ ਕੁਝ ਸਾਡੇ ਗੱਦਾਰ ਸੀ, ਜਿਨ੍ਹਾਂ ਦੀ ਵਜ੍ਹਾ ਕਰਕੇ ਇਹ ਜੰਗ ਹਾਰੀ ਗਈ। ਇਸ ਹਾਰ ਤੋਂ ਬਾਅਦ ਅੰਗਰੇਜ਼ਾਂ ਨੇ ਵੀ ਜਰਨੈਲ ਸਾਹਿਬ ਦਾ ਇੰਨਾ ਕੁ ਸਨਮਾਨ ਕੀਤਾ, ਕਿਉਂਕਿ ਬਹੁਤ ਬਹਾਦਰੀ ਨਾਲ ਇਹ ਲੜਾਈ ਲੜੇ ਸੀਗੇ। ਉਹਨਾਂ ਨੇ ਫਿਰ ਇਹਨਾਂ ਦੇ ਪਾਵਨ ਸਰੀਰ ਨੂੰ ਵਾਪਸ ਭੇਜਣ ਦਾ ਆਦੇਸ਼ ਦੇ ਦਿੱਤਾ। ਫਿਰ ਇਸ ਜਗ੍ਹਾ ਤੇ ਜਰਨੈਲ ਸਾਹਿਬ ਦਾ ਸੰਸਕਾਰ ਹੋਇਆ ਆ ਜੀ। ਤੇ ਉਸ ਸਾਲ ਤੋਂ ਅੱਜ 178 ਸਾਲ ਹੋ ਗਏ ਆ, ਅਸੀਂ ਇਹਨੂੰ ਹਰ ਸਾਲ ਇਹਨੂੰ ਉਹਨਾਂ ਦੀ ਯਾਦਗਾਰ ਦੇ ਵਿੱਚ ਇਹ ਮੇਲਾ ਮਨਾਉਂਦੇ ਆ।
ਅੱਛਾ ਜੀ, ਇੱਕ ਸੁਣਨ ਚ ਆਇਆ ਵਾ ਵੀ ਸਰਕਾਰ ਜਿਹੜੀ ਇਹਨੂੰ ਗਜ਼ਟ ਦੇ ਵਿੱਚ ਨਹੀਂ ਲੈ ਰਹੀ ਤੇ ਮਤਲਬ ਵੀ ਜਿੰਨਾ ਇਹਨਾਂ ਦਾ ਮਤਲਬ ਇਹ ਇੱਕ ਸ਼ਹੀਦੀ ਹੈ ਇਹਨਾਂ ਦੀ ਇੰਨੀ ਵੱਡੀ, ਉਹਨੂੰ ਮਤਲਬ ਸੀਰੀਅਸ ਨਹੀਂ ਲਿਆ ਜਾ ਰਿਹਾ ਤੇ ਨਾ ਗਜ਼ਟ ਹੀ ਪਾਸ ਕੀਤਾ ਜਾ ਰਿਹਾ, ਤੇ ਫਿਰ ਤੁਹਾਡਾ ਕੀ ਕਹਿਣਾ?
ਦੇਖੋ ਜੀ, ਇਹ ਬਹੁਤ ਵੱਡਾ ਮੁੱਦਾ ਹੈ। ਤੁਸੀਂ ਇਹ ਵੇਖੋ ਵੀ ਇਹ ਜਿਹੜੇ ਜਰਨੈਲ ਸ਼ਹੀਦ ਹੋਏ ਆ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ, ਇਹ ਕੋਈ ਸਾਡੇ ਪਰਿਵਾਰ ਲਈ ਨਹੀਂ ਸ਼ਹੀਦ ਹੋਏ ਜੀ, ਇਹ ਸਮੁੱਚੀ ਕੌਮ ਲਈ, ਸਮੁੱਚੇ ਮੁਲਕ ਲਈ ਸ਼ਹੀਦ ਹੋਏ ਆ। ਤੇ ਇਹਨਾਂ ਤੋਂ ਵੱਡੀ ਸ਼ਹਾਦਤ ਆਪਾਂ ਇਹ ਤੇ ਨਹੀਂ ਕਹਿ ਸਕਦੇ, ਬੜੇ ਬੜੇ ਯੋਧੇ, ਬੜੇ ਬੜੇ ਸ਼ਹੀਦ ਹੋਏ ਆ, ਪਰ ਇਹਨਾਂ ਦੀ ਇੱਕ ਬੜੀ ਉੱਚੀ ਤੇ ਸੁੱਚੀ ਸ਼ਹਾਦਤ ਹੋਈ ਆ। ਜਰਨੈਲ ਸਾਹਿਬ ਜਿਹੜੇ ਸੀਗੇ ਜੀ, ਇਹਨਾਂ ਨੂੰ ਉਦੋਂ ਪਤਾ ਵੀ ਲੱਗ ਗਿਆ ਸੀਗਾ ਵੀ ਹੁਣ ਇੱਥੇ ਗਦਾਰੀਆਂ ਹੋ ਗਈਆਂ ਆ, ਪਰ ਇਹਨਾਂ ਨੂੰ ਆਪਣੇ ਆਪ ਤੇ ਇੰਨਾ ਮਾਣ ਸੀ, ਜਦੋਂ ਲਾਹੌਰ ਦੇ ਦਰਬਾਰ ਵਿੱਚ ਮਹਾਰਾਣੀ ਜਿੰਦ ਕੌਰ ਨੇ ਇਹਨਾਂ ਨੂੰ ਸੱਦਿਆ ਆ, ਉੱਥੇ ਇਹਨਾਂ ਨੇ ਸਭ ਤੋਂ ਪਹਿਲਾਂ ਜਦੋਂ ਚੱਲਣ ਦੇ ਇਹਨਾਂ ਨੇ ਕਿਹਾ ਵੀ ਮੈਂ ਇਹ ਸਲਾਹ ਦੇਨਾ ਆ, ਆਪਾਂ ਅੰਗਰੇਜ਼ਾਂ ਨੂੰ ਜਿਹੜਾ ਸਾਡੇ ਨਾਲ ਟ੍ਰੀਟੀ ਹੋਈ ਸੀ ਵੀ ਤੁਸੀਂ ਸਾਡੇ ਰਾਜ ਦੇ ਵਿੱਚ ਨਹੀਂ ਐਂਟਰ ਹੋਣਾ, ਤੁਸੀਂ ਸਤਲੁਜ ਤੋਂ ਦੂਜੇ ਪਾਸੇ ਰਹੋ, ਸਾਡੇ ਰਾਜ 'ਚ ਦਖਲਅੰਦਾਜ਼ੀ ਨਾ ਦਿਓ। ਫਿਰ ਜਿਹੜੇ ਗੱਦਾਰ ਸੀ ਉਹਨਾਂ ਨੇ ਕਿਹਾ, ਸਰਦਾਰ ਸਾਹਿਬ, ਸਿੱਧਾ ਕਹੋ ਵੀ ਆਪਾਂ ਡਰ ਗਏ ਆਂ। ਉਹਨਾਂ ਕਿਹਾ, ਨਹੀਂ, ਮੇਰਾ ਅੱਜ ਦਾ ਫਰਜ਼ ਸੀ ਕੌਮ ਨੂੰ ਇਤਲਾਹ ਕਰਨਾ, ਅੱਜ ਦੇ ਹਾਲਾਤ ਦੇ ਮੁਤਾਬਕ ਇਹ ਮੇਰਾ ਫਰਜ਼ ਸੀ, ਪਰ ਮੈਂ ਅਰਦਾਸ ਕਰਦਾ ਆਂ, ਜਾਂ ਤੇ ਅਸੀਂ ਜਿੱਤ ਕੇ ਆਵਾਂਗੇ, ਨਹੀਂ ਤੇ ਅਸੀਂ ਨਹੀਂ ਵਾਪਸ ਆਵਾਂਗੇ। ਬੜੀ ਬਹਾਦਰੀ ਨਾਲ ਉਹ ਜੰਗ ਲੜੇ ਆ, ਪਰ ਗੱਦਾਰੀ ਕਾਰਨ ਹਾਰ ਗਏ ਆ। ਇਸ ਮੁਲਕ ਲਈ ਸ਼ਹੀਦ ਹੋਏ ਆ, ਇਸ ਪੰਜਾਬ ਲਈ ਸ਼ਹੀਦ ਹੋਏ ਆ।
ਤੇ ਤੁਸੀਂ ਪੰਜਾਬ ਸਰਕਾਰ ਤੋਂ ਤੁਹਾਡੀ ਕੀ ਮੰਗ ਹੈ ਜੀ?
ਦੇਖੋ ਜੀ, ਪੰਜਾਬ ਸਰਕਾਰ ਤੋਂ ਪਿਛਲੇ 25 ਸਾਲ ਤੋਂ ਅਸੀਂ ਇਹਨਾਂ ਨੂੰ ਹੱਥ ਜੋੜਦੇ ਆਂ, ਇਹ ਰਾਜ ਪੱਧਰ ਤੇ ਕਰੋ। ਬੜੀਆਂ ਸਰਕਾਰਾਂ ਆਈਆਂ ਆ ਜੀ, ਆਉਂਦੇ ਆ, ਇੱਕ ਇੱਕ ਸਾਲ ਦੀ ਸਾਨੂੰ ਪਰਮਿਸ਼ਨ ਮਿਲ ਜਾਂਦੀ ਆ, ਉਹ ਵੀ ਕਈ ਵਾਰ ਜਦੋਂ ਚੋਣ ਜ਼ਾਬਤੇ ਲੱਗੇ ਹੋਣ ਉਦੋਂ ਨਹੀਂ ਮਿਲਦੀ। ਇਹ ਅਜੇ ਤੱਕ ਕਿਸੇ ਨੇ ਕਰਵਾਇਆ ਨਹੀਂ ਗਾ ਜੀ, ਤੇ ਅਗਾਂਹ ਵੀ ਸਾਨੂੰ ਉਮੀਦ ਇਹੋ ਹੀ ਆ, ਇਹ ਹੋਣਾ ਨਹੀਂ ਗਾ। ਪਰ ਜੇ ਇਹ ਕਰ ਦੇਣ, ਇਹ ਸਮੁੱਚੇ ਪੰਜਾਬ ਦੇ ਸ਼ਹੀਦ ਨੇ, ਇਕੱਲੇ ਪਰਿਵਾਰ ਦੇ ਨਹੀਂ ਗੇ। ਰਾਜ ਪੱਧਰ ਤੇ ਪ੍ਰੋਗਰਾਮ ਹੋਵੇ, ਆਪਣੇ ਸਕੂਲਾਂ ਦੀ ਹਿਸਟਰੀ ਵਿੱਚ, ਇਤਿਹਾਸ ਵਿੱਚ 10 ਫਰਵਰੀ ਦਾ ਸਾਰਿਆਂ ਨੂੰ ਜਾਣੂ ਕਰਾਇਆ ਜਾਵੇ ਵੀ ਇਹ ਕਿੱਡੇ ਮਹਾਨ ਜਰਨੈਲ ਨੇ। ਸਾਡੀ ਸਰਕਾਰ ਅੱਗੇ ਹਰ ਸਾਲ ਅਸੀਂ ਅਪੀਲ ਕਰਦੇ ਹਾਂ, ਹੁਣ ਵੀ ਸਾਡੀ ਇਹੋ ਹੀ ਉਹਨਾਂ ਅੱਗੇ ਗੁਜ਼ਾਰਿਸ਼ ਆ, ਇਸ ਪ੍ਰੋਗਰਾਮ ਨੂੰ ਪਰਮਾਨੈਂਟ ਆਪਣੀ ਗਜ਼ਟ 'ਚ ਪਾਉਣ, ਨੋਟੀਫਿਕੇਸ਼ਨ ਕਰਕੇ ਇਹ ਸਾਨੂੰ ਸਰਕਾਰ ਵੱਲੋਂ ਆਰਡਰ ਆਵੇ ਵੀ ਇਹ ਅਸੀਂ ਮੇਲਾ ਮਨਾਉਣਾ ਹੈ।
ਤੁਹਾਨੂੰ ਸਰਕਾਰ ਵੱਲੋਂ ਕੋਈ ਸਹਾਇਤਾ ਮਿਲਦੀ ਜੀ? ਲਾਸਟ ਕੁਐਸਚਨ ਹੈ ਜੀ ਸਾਡਾ।
ਨਹੀਂ ਜੀ, ਇਹ ਅਸੀਂ ਆਪਣੇ ਟਰਸਟ ਵੱਲੋਂ ਸਾਰਾ ਪ੍ਰੋਗਰਾਮ ਚਲਾਉਂਦੇ ਆਂ, ਆਪਣੇ ਪਰਿਵਾਰ ਵੱਲੋਂ ਚਲਾਉਂਦੇ ਆਂ। ਆਹ ਸਪੋਰਟਸ ਗੇਮਾਂ ਹੁੰਦੀਆਂ, ਅਸੀਂ ਆਪਣੇ ਵੱਲੋਂ ਕਰਦੇ ਆਂ। ਮੇਰੇ ਨਾਲ ਇੱਥੇ ਸਾਡੇ ਇਲਾਕੇ ਦੇ ਸਰਪ੍ਰਸਤ ਨੇ ਸਰਦਾਰ ਪੂਰਨ ਸਿੰਘ ਸੰਧੂ, ਭਰਾ ਨੇ ਸਾਡੇ, ਉਹ ਖੇਡਾਂ ਵਿੱਚ ਨਾਲ ਬਹੁਤ ਸਹਿਯੋਗ ਕਰਦੇ ਆ ਜੀ। ਉਹ ਨਸ਼ਾ ਵਿਰੁੱਧ ਤਾਕਤਾਂ ਬਾਰੇ ਕਾਫੀ ਲਿਖਦੇ ਰਹਿੰਦੇ ਆ, ਬੜੇ ਉਹ ਵੀ ਸੋਸ਼ਲ ਵਰਕਰ ਨੇ ਜੀ। ਐਦਾਂ ਅਸੀਂ ਆਪਣਾ ਇੱਕ ਦੂਜੇ ਦੀ ਮਦਦ ਨਾਲ ਕਰਦੇ ਆਂ।